ਹਾਂਜੀ, ਪਹੁੰਚ ਗਏ ਜੀ ਉੱਪਰ ਤੇ ਖੋਲਦੇ ਜੰਦਾ। ਜੰਦਾ ਖੋਲਤੇ ਜੀ। ਤੇ ਹਾਂਜੀ ਬਾਈ ਮਿੱਤਰੋ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਨਵੇਂ ਵਲੌਗ ਦੇ ਵਿੱਚ। ਤੇ ਉਡਾਉਂਦੇ ਆ ਕਬੂਤਰਾਂ ਨੂੰ ਅੱਜ, ਧੁੱਪ ਵਧੀਆ ਨਿਕਲ ਗਈ ਹੈ ਤੇ ਬੱਚੇ ਵੀ ਉਡਾਵਾਂਗੇ ਨਵੇਂ, ਉਡਾਉਂਦੇ ਆ ਬਸ। ਤੇ ਹਾਂਜੀ ਲੋ ਬਾਈ ਮਿੱਤਰੋ, ਇਧਰੋਂ ਕੱਢਦੇ ਆ ਜੀ ਕਬੂਤਰਾਂ ਨੂੰ ਸਾਰਿਆਂ ਨੂੰ। ਤੇ ਇਧਰੋਂ ਕੱਢਣੇ ਆ ਕਿਹੜੇ ਕਿਹੜੇ, ਇੱਕ ਤਾਂ ਇਹ ਕੱਢਣਾ ਹੈ ਸ਼ਾਖਾ ਪੰਜ ਬਾਜੀਆਂ ਵਾਲਾ, ਤੇ ਛੱਡਦੇ ਆ ਇਹਨੂੰ ਵੀ। ਤੇ ਇਧਰੋਂ ਇਹਨੂੰ ਵੀ ਛੱਡਦੇ ਆ, ਤੇ ਇਧਰੋਂ ਇਹਨੂੰ ਵੀ ਛੱਡਦੇ ਆ ਰੱਤੇ ਨੂੰ। ਚਲੋ ਜੀ, ਇੱਕ ਹੋਰ ਗਿਆ। ਤੇ ਇਹ ਸ਼ਾਖਾ ਵੀ ਛੱਡਦੇ ਆ। ਬੱਚੇ ਦੇ ਦਾਣੇ ਦੇਖ ਲਈਏ, ਬੱਚੇ ਦਾਣੇ ਹੁੰਦੇ ਆ ਤਾਂ ਕਰਕੇ ਇਹਨੂੰ ਕੱਢਦੇ ਨਹੀਂ। ਚੱਲ ਅੱਜ ਥੋੜੇ ਜਿਹੇ ਹੋਏ, ਇਹਨੂੰ ਵੀ ਕੱਢ ਦਿੰਦੇ ਆ। ਚੱਲ ਬਈ ਓਏ। ਤੇ ਇੱਧਰੋਂ ਚੀਨਾ ਵੀ ਆਪਾਂ ਨੀਚੇ ਲਿਆਏ, ਇਹ ਚੀਨਾ ਕੱਢੂਗਾ, ਪਰ ਆ ਰਹੇ ਆ, ਫਿਰ ਉਡਾਇਆ ਕਰਾਂਗੇ ਇਹਨੂੰ। ਤੇ ਇੱਧਰੋਂ ਬੱਚੇ ਹੈਗੇ ਭੁੱਖੇ, ਦਾਣੇ ਨੂੰ ਦੇਖਦੇ ਆ, ਦਾਣੇ ਪਾਵਾਂਗੇ ਇਹਨਾਂ ਨੂੰ। ਤੇ ਪਹਿਲਾਂ ਕੱਢਦੇ ਆ ਕਬੂਤਰੀ ਇਹ ਵਾਲੀ ਸ਼ਾਖੀ, ਤੇ ਫਿਰ ਕੱਢਦੇ ਆ ਬੱਚਿਆਂ ਨੂੰ। ਤੇ ਲੋ ਬਈ ਮਿੱਤਰੋ, ਸਾਰੇ ਕੱਢਤੇ ਆ ਪੱਧਰ ਤੇ ਟੋਟਲੀ, ਤੇ ਬੱਚੇ ਰਹਿ ਗਏ। ਤੇ ਇਹ ਸਰ ਹੋ ਰਹੀ ਹੈ ਕਬੂਤਰੀ। ਤੇ ਇੱਧਰ ਇਹ ਦਵਾਈ ਪਾਈ ਸੀ ਆਪਾਂ ਨੇ ਪਾਣੀਆਂ 'ਚ, ਹਲੇ ਪਾਣੀ ਪਿਆ ਏ, ਪੀ ਲੂੰਗੇ ਵੀ, ਫਿਰ ਹੋਰ ਰੱਖ ਦਾਂਗੇ। ਤੇ ਚੱਲਦੇ ਆਂ ਜੀ ਹੁਣ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਵੀ ਪਾਈਏ ਦਾਣੇ। ਤੇ ਠੱਲਾਂ ਲੈ ਚੱਲਦੇ ਆ, ਠੱਲਾਂ ਪਾਉਣੀਆਂ ਅੱਜ ਬੱਚਿਆਂ ਦੇ, ਬੱਚਿਆਂ ਦੀਆਂ ਠੱਲਾਂ ਪਾਉਣੀਆਂ, ਠੱਲਾਂ ਲਈ ਚੱਲੀਏ ਦੋ। ਕਿੰਨਾ ਨੰਬਰ ਪੈਣੀ ਹੈ ਹੁਣ? ਉਨਾਹਠ ਤੇ ਸੱਠ ਨੰਬਰ ਠੱਲ ਪੈਣੀ ਆ ਹੁਣ, ਇਹ ਲਈ ਚੱਲਦੇ ਉੱਪਰ ਨੂੰ। ਤੇ ਲੋ ਵੀ ਮਿੱਤਰੋ, ਠੱਲਾਂ ਲੈ ਲੀਆਂ ਤੇ ਚੱਲਦੇ ਆ ਹੁਣ ਉੱਪਰ ਵਾਲੇ ਕਬੂਤਰਾਂ ਪਾਉਂਦੇ ਆ। ਤੇ ਇਹ ਬੱਚੇ ਵੀ ਬਿਠਾਵਾਂਗੇ ਛਤਰੀ ਤੇ, ਹੋ ਗਏ ਛਤਰੀ ਜੋਗੇ ਬਿਠਾਣੇ ਜੋਗੇ। ਬਾਈ ਏਡੇ ਏਡੇ ਬਿਠਾਉਣ ਲੱਗ ਜਾਂਦੇ, ਜਿੰਨੇ ਨੂੰ ਇਹ ਉੜਨ ਜੋਗੇ ਹੋ ਜਾਂਦੇ ਉਨੇ ਨੂੰ ਆਪਣੇ ਆਪ ਲੱਗ ਜਾਂਦੇ ਆ। ਦੋ ਘੰਟੇ ਸਵੇਰੀਆਂ ਬਿਠਾ ਦਈਦੇ ਆ, ਦੋ ਘੰਟੇ ਸ਼ਾਮ ਨੂੰ। ਤੇ ਇਹ ਬੈਠੇ ਆ ਬੱਚੇ ਤੇ ਕਬੂਤਰੀ, ਇਹਨਾਂ ਨੂੰ ਵੀ ਉਡਾਉਂਦੇ ਆ। ਉੜ ਗਏ ਆ। ਤੇ ਛਤਰੀ ਵੀ ਕਰਦੇ ਆ ਖੜੀ, ਇਹ ਵਾਲੀ ਉੱਥੇ ਸਾਹਮਣੇ। ਤੇ ਲੋ ਵੀ ਮਿੱਤਰੋ, ਛਤਰੀਆਂ ਕਰਤੀਆਂ ਖੜੀਆਂ, ਤੇ ਇਹਦੇ ਛੋਟੀ ਤੇ ਬਿਠਾ ਦਾਂਗੇ ਬੱਚੇ, ਬੱਚੇ ਬਿਠਾਵਾਂਗੇ ਥੋੜੀ ਦੇਰ ਤੱਕ। ਤੇ ਛੋਲੇ ਭਿਓ ਦਈਏ ਪਹਿਲਾਂ, ਪਾਣੀ 'ਚ ਪਾਣੀ ਵੀ ਲੈ ਕੇ ਆਉਣਾ ਵਾਲਾ ਏ, ਪਾਣੀ ਲੈ ਆਈਏ ਤੇ ਫਿਰ ਭਿਉਂਦੇ ਆ ਛੋਲੇ। ਤੇ ਬਸ ਅੱਜ ਇੰਨੇ ਕੁ ਛੋਲੇ ਭਿਓਵਾਂਗੇ ਕਿਉਂਕਿ ਕਬੂਤਰ ਆਪਣੇ ਦਾਣੇ ਖਾਣ ਲੱਗ ਗਏ ਆ। ਤੇ ਇਹਨੂੰ ਰੱਖਦੇ ਆ ਇੱਥੇ ਤੇ ਚੱਲਦੇ ਆ ਹੁਣ ਉੱਪਰ। ਤੇ ਲੋ ਬਈ ਮਿੱਤਰੋ, ਪਹੁੰਚ ਗਏ ਜੀ ਆਪਾਂ ਉੱਪਰ ਕਬੂਤਰਾਂ ਕੋਲੇ ਤੇ ਖੋਲਦੇ ਆ ਇਹਨਾਂ ਨੂੰ, ਪਾਉਂਦੇ ਆ ਦਾਣੇ ਦੂਣੇ। ਤੇ ਲੋ ਜੀ, ਖੋਲਦੇ ਜਾਲ ਤੇ ਚੱਲਦੇ ਆ ਹੁਣ ਅੰਦਰ ਆਪਾਂ। ਤੇ ਸਭ ਤੋਂ ਪਹਿਲਾਂ ਚੱਕਾਂਗੇ ਬੱਲੜ। ਤੇ ਲੋ ਬਈ ਮਿੱਤਰੋ, ਇਹਨਾਂ ਨੂੰ ਆਉਣ ਦੋ ਬਾਹਰ। ਤੇ ਆ ਗਿਆ ਕਬੂਤਰ ਆਪਣੇ ਬਾਹਰ। ਤੇ ਅੰਡੇ ਥੋੜ੍ਹਾ ਜਿਹਾ ਦੇਖ ਲਈਏ। ਇਹਦੇ ਤੇ ਤਿੰਨ ਅੰਡੇ ਰੱਖੇ ਹੋਏ, ਇੱਕ ਇਹ ਨਿਸ਼ਾਨੀ ਲਗਾਈ ਸੀ ਆਪਾਂ ਨੇ। ਹਾਂ, ਇਹੀ ਦੋ ਹੈ, ਇਹ ਹੈ ਉਹ। ਨਿਸ਼ਾਨੀ ਲਾ ਦਈਏ ਥੋੜ੍ਹੀ ਜਿਹੀ। ਲੋ ਜੀ, ਇਹ ਅੰਡਾ ਆਪਾਂ ਨੇ ਲੈ ਕੇ ਆਏ ਸੀ, ਨਿਸ਼ਾਨੀ ਲਗਾਤੀ। ਤੇ ਖੋਲਦੇ ਆ ਇਹਨਾਂ ਨੂੰ ਵੀ, ਆਣ ਦੋ ਬਾਹਰ ਤੇ ਖਾਣ ਦੋ ਦਾਣੇ। ਤੇ ਖੁੱਡੇ ਵਾਲਿਆਂ ਨੂੰ ਵੀ ਖੋਲ ਦਿੰਦੇ ਆ ਬਸ ਹੁਣ। ਤੇ ਉਸ ਤੋਂ ਬਾਅਦ ਪਾਉਂਦੇ ਆ ਬੱਚਿਆਂ ਦੇ ਠੱਲਾਂ। ਤੇ ਲੋ ਬਈ ਮਿੱਤਰੋ, ਧੁੱਪ ਪੂਰੀ ਚੰਗੀ ਨਿਕਲੀ ਵੀ ਹੈ। ਤੇ ਲੋ ਬਈ ਮਿੱਤਰੋ, ਆਉਣ ਦੋ ਇਹਨਾਂ ਨੂੰ ਬਾਹਰ। ਤੇ ਹੁਣ ਪਾਉਂਦੇ ਆ ਬੱਚਿਆਂ ਦੇ ਠੱਲਾਂ, ਬੱਚੇ ਨੂੰ ਚੱਕ ਲਈਏ। ਇਹ ਬੈਠੇ ਦੋਨੋਂ। ਲੋ ਜੀ, ਇਹ ਆ ਬੱਚੇ ਖੇਤਾਂ ਵਾਲੇ ਦੇ, ਇਹਨੇ ਠੱਲਾਂ ਪਾਉਣੀਆਂ ਏ। ਤੇ ਬਾਕੀ ਅੰਡੇ ਆ ਤਿੰਨ ਇੱਥੇ ਪਏ ਐ ਤੇ ਦੋ ਅੰਡੇ ਇੱਥੇ ਪਏ ਐ। ਇਹ ਅੰਡੇ ਧਰੂਗੀ, ਇਹਦੇ ਬਦਲ ਲੈਣੇ ਆਪਾਂ ਨੇ ਅੰਡੇ ਇਹਨਾਂ ਨੀਚੇ, ਇਹਨਾਂ ਦੇ ਭੰਨ ਦਾਂਗੇ। ਤੇ ਬਸ ਇਹੀ ਅੰਡੇ ਆ। ਤੇ ਇਹ ਜੋੜੀ ਖੇਤਾਂ ਵਾਲੀ ਤੋੜ ਦਾਂਗੇ ਹੁਣ, ਤਿੰਨ ਬੱਚੇ ਹੋ ਗਏ, ਬਹੁਤ ਹੈ। ਤੇ ਹੁਣ ਪਾ ਦਈਏ ਠੱਲਾ, ਫਿਰ ਤੁਹਾਨੂੰ ਦਿਖਾਉਂਦੇ ਆ। ਬੱਚਿਆਂ ਦੇ ਪਾਈਏ ਠੱਲਾ। ਤੇ ਬੱਚਾ ਇੱਕ ਆਪਾਂ ਤੁਹਾਨੂੰ ਦਿਖਾਇਆ ਸੀ ਪਿਛਲੇ ਵਲੌਗ 'ਚ, ਹੈਂਡ ਟੇਮ ਕਰ ਰਹੇ ਆ, ਉਹਦੀ ਵੀ ਚੱਲੀ ਜਾਂਦੀ ਹੈ ਤਿਆਰੀ, ਉਹ ਵੀ ਦਿਖਾਵਾਂਗੇ ਤੁਹਾਨੂੰ ਅੱਜ। ਹਲੇ ਛੋਟਾ ਏ, ਖਾਣ ਦੋ ਇਹਨਾਂ ਨੂੰ ਦਾਣੇ। ਲੋ ਬਈ ਮਿੱਤਰੋ, ਪਾ ਦੀਆਂ ਬੱਚਿਆਂ ਦੇ ਠੱਲਾਂ ਦੋਨਾਂ ਦੇ। ਤੇ ਹੁਣ ਚੱਲਦੇ ਆ ਆਪਾਂ ਨੀਚੇ, ਗਰਮੀ ਬਹੁਤ ਹੈ, ਪਸੀਨਾ ਬਹੁਤ ਆ ਰਿਹਾ ਏ, ਇਹ ਮੁੜਕੇ ਜੀ ਵਾਲੀ ਗਰਮੀ ਹੈ ਬੇਕਾਰ ਜੀ। ਚੱਲਦੇ ਆ ਹੁਣ ਨੀਚੇ। ਜੀ ਬਾਈ ਮਿੱਤਰੋ, ਕਬੂਤਰ ਆਪਣੇ ਗਏ ਆ ਬੈਠ, ਦੋਏ ਬੱਚੇ ਬੈਠ ਗਏ ਆ ਜਿਹੜੇ ਨਵੇਂ ਸੀ, ਗਿੱਜ ਗਏ ਇਹ ਪੂਰੇ ਐਨ ਚੰਗੀ ਤਰ੍ਹਾਂ। ਤੇ ਬਾਕੀ ਉੱਡਦੇ ਆ। ਹੁਣ ਪਾਉਂਦੇ ਆ ਦਾਣੇ ਬੱਚਿਆਂ ਨੂੰ ਜਿਹੜੇ ਬੱਚੇ ਐ। ਉਹ ਆ ਗਈ ਆਪਣੀ ਡਾਰ, ਇਹ ਜਾਂਦੀ।
ਇਹ ਆਂਦੇ ਆਪਣੇ ਸਾਰੇ ਹੀ ਕਬੂਤਰ ਤੇ ਹੁਣ ਪਾਉਂਦੇ ਇਹਨਾਂ ਨੂੰ ਦਾਣੇ। ਜਿਹੜੇ ਬੱਚੇ ਨਿਕਲੇ ਵੇ ਆ, ਛਤਰੀਆਂ ਤੇ ਗਜਾਣੇ ਆ, ਉਹ ਵੀ ਗਜਾਵਾਂਗੇ। ਬਸ ਜਾਲ ਥੋੜ੍ਹਾ ਜਿਹਾ ਸੁੱਕ ਜਵੇ, ਬਿੱਠਾਂ ਗਿੱਲੀਆਂ ਏ ਹਲੇ, ਕਿਉਂਕਿ ਕੱਲ੍ਹ ਮੀਂਹ ਪਿਆ ਸੀ ਉਹਦੇ ਕਰਕੇ। ਫਿਰ ਪਾਉਂਗੇ ਕਬੂਤਰਾਂ ਨੂੰ ਜਾਲ 'ਚ ਤੇ ਇਹਨੂੰ ਜਾਲ ਨੂੰ ਖੁੱਲ੍ਹਾ ਛੱਡ ਦਾਂਗੇ। ਇਹ ਜਾਲ ਨੂੰ ਸੁੱਕ ਜੂਗਾ ਅੰਦਰ ਤੇ। ਤੇ ਲੋ ਵੀ ਮਿੱਤਰੋ, ਹੁਣ ਰੱਖਦੇ ਦਾਣੇ ਇਹਨਾਂ ਨੂੰ, ਖਾਣ ਦੋ, ਬਰੀਕ ਦਾਣਾ ਹੀ ਖਾ ਲੂੰਗੇ ਚੰਗੀ ਤਰ੍ਹਾਂ। ਤੇ ਹੁਣ ਚੱਲਦੇ ਆਪਾਂ ਨੀਚੇ। ਹਾਂਜੀ ਬਾਈ ਮਿੱਤਰੋ, ਇਹ ਹੈ ਜੀ ਆਪਣਾ ਸੁਲਤਾਨ ਤੇ ਨਾਮ ਰੱਖਦੇ ਜੀ ਇਹਦਾ ਸੁਲਤਾਨ ਆਪਾਂ ਨੇ। ਤੇ ਟ੍ਰੇਨਿੰਗ ਇਹਦੀ ਚੱਲੀ ਜਾਂਦੀ ਹੈ, ਗਜਾ ਰਹੇ ਆ ਇਹਨੂੰ ਬਸ ਹੱਥ ਤੇ, ਤੇ ਦੇਖਦੇ ਆ ਕਿਵੇਂ ਲੱਗਦਾ ਕਿਵੇਂ ਨਹੀਂ। ਟ੍ਰੇਨਿੰਗ ਕਰਾ ਰਹੇ ਆ, ਅੱਜ ਦੂਸਰਾ ਦਿਨ ਹੈ, ਥੋੜ੍ਹਾ ਜਿਹਾ ਟਾਈਮ ਘੱਟ ਲੱਗਦਾ ਏ ਤੇ ਕਰਾਈ ਜਾ ਰਹੇ ਆ ਇਹਨੂੰ। ਹੋ ਗਿਆ, ਆਇਆ। ਹਲੇ ਥੋੜ੍ਹਾ ਜਿਹਾ ਆਉਂਦਾ ਨਹੀਂ, ਚੱਲੀ ਜਾ ਰਹੀ ਹੈ ਟ੍ਰੇਨਿੰਗ ਤੇ ਦੇਖਦੇ ਆ ਲੱਗਦਾ ਕਿ ਨਹੀਂ। ਵੈਸੇ ਤਾਂ ਲੱਗ ਜੂਗਾ, ਲੱਗ ਗਿਆ ਵੈਸੇ ਤਾਂ ਆਉਣ। ਅੱਜ ਇਹਦਾ ਟ੍ਰੇਨਿੰਗ ਦਾ ਤੀਸਰਾ ਦਿਨ ਹੈ ਤੇ ਚੱਲੀ ਜਾਂਦਾ ਇਹ ਕੰਮ, ਗਜਾਈ ਜਾ ਰਹੇ ਆ। ਮਿਹਨਤ ਲੱਗੂਗੀ ਥੋੜ੍ਹੀ ਜਿਹੀ, ਦੂਸਰੇ ਕਬੂਤਰਾਂ ਨਾਲੋਂ ਵੀ ਵੱਧ ਕਰੀ ਜਾ ਰਹੇ ਆ ਤੇ ਦੇਖਦੇ ਆ ਲੱਗਦਾ ਕਿ ਨਹੀਂ। ਆਇਆ ਸੁਲਤਾਨ, ਸੁਲਤਾਨ ਆਇਆ। ਤੇ ਹਾਂਜੀ ਲੋ ਬਈ ਮਿੱਤਰੋ, ਦਾਣੇ ਪਾਤੇ ਆ ਕਬੂਤਰਾਂ ਨੂੰ, ਦਾਣੇ ਪਾਤੇ ਆ, ਖਾ ਰਹੇ ਆ। ਉਸ ਤੋਂ ਬਾਅਦ ਪਾ ਦਾਂਗੇ ਇੱਧਰ। ਤੇ ਕਬੂਤਰ ਇਹ ਵੀ ਪੂਰੇ ਭੁੱਖੇ ਐ। ਤੇ ਇੱਕ ਝੱਕਰੇ ਦਾ ਦੂਸਰੇ ਦੇ ਥੋੜ੍ਹਾ ਜਿਹਾ ਪਾਣੀ ਸੀ, ਆਪਾਂ ਨੇ ਇਹਦੇ ਵਿੱਚ ਪਾਤੇ ਆ। ਦਵਾਈ ਵਾਲਾ ਪਾਣੀ ਸੀ, ਪੀ ਲੂੰਗੇ ਦਾਣੇ ਦੂਣੇ ਖਾਣੇ ਬਾਅਦ। ਖਾਣ ਦੋ ਇਹਨਾਂ ਨੂੰ, ਚੱਲਦੇ ਆਪਾਂ ਥੋੜ੍ਹੀ ਦੇਰ ਤੱਕ ਦੂਸਰੀ ਸਾਈਡ ਰੱਖ ਦਾਂਗੇ ਤੇ ਪਾਉਂਦੇ ਆ ਸ਼ਾਮ ਨੂੰ ਦੂਸਰੇ ਕਬੂਤਰਾਂ ਨੂੰ ਦਾਣੇ। ਤੇ ਹਾਂਜੀ ਬਈ ਮਿੱਤਰੋ, ਉੱਪਰ ਆ ਗਏ ਆਪਾਂ ਹੁਣ ਤੇ ਦਾਣੇ ਪਾਤੇ ਕਬੂਤਰਾਂ ਨੂੰ। ਮੀਂਹ ਆ ਗਿਆ ਸੀ, ਮੀਂਹ ਆਣੇ ਕਰਕੇ ਥੋੜ੍ਹਾ ਜਿਹਾ ਕੰਮ ਖਰਾਬ ਹੋ ਗਿਆ, ਨੀਚੇ ਵਾਲਾ ਖੁੱਡਾ ਗਿੱਲਾ ਹੋ ਗਿਆ, ਤਾਂ ਕਰਕੇ ਕਬੂਤਰਾਂ ਨੂੰ ਦਾਣੇ ਪਾਣੇ ਨੂੰ ਲੇਟ ਹੋ ਗਏ। ਤੇ ਪਾਉਂਦੇ ਹੀ ਦਾਣੇ ਦੂਣੇ ਪਾਤੇ ਸੀ, ਖਾ ਰਹੇ ਆ। ਤੇ ਛੋਲੇ ਲੈ ਆਂਦੇ, ਬੱਚਿਆਂ ਨੂੰ ਦੇ ਦਾਂਗੇ ਜਿਨ੍ਹਾਂ ਇਹ ਠੱਲਾ ਪਾਈਆਂ। ਤੇ ਕਰਦੇ ਹਾਂ ਜੀ ਆਪਾਂ ਵੀ ਆਪਣੀ ਵੀਡੀਓ ਇੱਥੇ ਐਂਡ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਨਾਲ ਦੀ ਨਾਲ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਦੀ ਅਪਡੇਟ ਸਭ ਤੋਂ ਪਹਿਲਾਂ ਮਿਲ ਸਕੇ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਵੀਡੀਓ ਵਿੱਚ, ਬਣੇ ਰਹੋ ਚੈਨਲ ਦੇ ਨਾਲ। ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਸਪੋਰਟ ਕਰੋ। ਤੇ ਕਰਦੇ ਹਾਂ ਜੀ ਆਪਾਂ ਆਪਣੀ ਵੀਡੀਓ the and ਇੱਥੇ ਹੀ।